ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਾਰਿਆਂ ਨਾਲੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੇ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਨੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵਧੀਆ ਕੁਆਲਿਟੀ ਦੇ ਸੂਟ, ਜਿਹੜੇ ਕਿ ਬਹੁਤ ਬਾਜ਼ਾਰ ਨਾਲੋਂ ਤੁਹਾਨੂੰ ਘੱਟ ਰੇਟ ਤੇ ਮਿਲਣਗੇ। ਅੱਗੇ ਰੱਖੜੀਆਂ ਆ ਰਹੀਆਂ ਨੇ, ਤੀਜ ਆ ਰਹੀ ਆ, ਕੋਈ ਵੀ ਫੰਕਸ਼ਨ ਤੇ ਤੁਸੀਂ ਇਹ ਸੂਟ ਪਾ ਸਕਦੇ ਹੋ। ਸਭ ਤੋਂ ਪਹਿਲਾਂ ਆਪਣਾ ਜਿਹੜਾ ਸੂਟ ਆ, ਇਹ ਦੇਖੋ, ਇਹ ਪੈਚ ਲੱਗਿਆ ਹੋਇਆ, ਨੈਟ ਦਾ ਪੈਚ ਲੱਗਿਆ ਹੋਇਆ, ਪਿਓਰ ਕਾਟਨ ਦਾ ਸੂਟ ਆ ਇਹ। ਤੇ ਇਹ ਦੇਖੋ, ਇਹਦੀ ਬਾਟਮ ਦੇ ਉੱਤੇ ਵਰਕ ਆ, ਪੈਚ ਵਰਕ ਕੀਤਾ ਹੋਇਆ ਤੇ ਮਸ਼ੀਨ ਵਰਕ ਆ। ਤੇ ਜਿਹੜਾ ਇਹਦਾ ਦੁਪੱਟਾ, ਉਹ ਸੌਫਟ ਨੈਟ ਦਾ ਦੁਪੱਟਾ। ਇਹ ਦੇਖੋ, ਪੂਰੇ ਦੁਪੱਟੇ ਦੇ ਉੱਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਕਿੰਨੀ ਸੋਹਣੀ ਡਿਜ਼ਾਈਨਿੰਗ ਆ ਦੁਪੱਟੇ ਦੀ। ਇਹ ਤੁਹਾਨੂੰ ਸੂਟ ਸਿਰਫ 1700 ਦੇ ਵਿੱਚ ਮਿਲੂਗਾ, ਜਿਹੜਾ ਕਿ ਤੁਹਾਨੂੰ ਬਾਜ਼ਾਰ ਦੇ ਵਿੱਚ ਬਿਲਕੁਲ ਨਹੀਂ ਮਿਲੂਗਾ ਇਹ ਸੂਟ। 1700 ਇਹਦਾ ਪ੍ਰਾਈਸ ਆ। ਇਹ ਦੇਖੋ, ਨੈਕ ਦੇ ਉੱਪਰ ਵੀ ਇਹਦੇ ਪੱਟੀ ਲੱਗੀ ਹੋਈ ਆ ਤੇ ਪੋਟਲੀ ਬਟਨ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਜਿਹੜਾ ਨੈਕਸਟ ਸੂਟ ਆ ਆਪਣਾ, ਇਹ ਦੇਖੋ, ਔਰਗੈਂਜ਼ਾ ਦੇ ਉੱਤੇ ਵਰਕ ਕਰਕੇ ਪੱਟੀ ਲਾਈ ਹੋਈ ਆ ਪੂਰੀ ਨੀਚੇ ਤੱਕ। ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਆ, ਲਵੈਂਡਰ ਕਲਰ ਦੇ ਵਿੱਚ ਵਾਈਟ ਐਮਬ੍ਰੋਇਡਰੀ ਕੀਤੀ ਹੋਈ ਆ। ਜਿਹੜਾ ਇਹਦਾ ਦੁਪੱਟਾ, ਉਹ ਸੌਫਟ ਨੈਟ ਦਾ। ਇਹ ਦੇਖੋ, ਦੁਪੱਟੇ ਦੇ ਵੀ ਦੋਨੇ ਸਾਈਡ ਤੇ ਇਹ ਕਢਾਈ ਦੀ ਪੱਟੀ ਲੱਗੀ ਹੋਈ ਆ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ 2000 ਰੁਪਏ। ਬਹੁਤ ਹੀ ਜ਼ਿਆਦਾ ਵਧੀਆ ਸੂਟ ਆ ਇਹ। ਤੇ ਇਹਦੇ ਵਿੱਚ ਇੱਕ ਆਹ ਵਾਲਾ ਕਲਰ ਆ, ਅਨੀਅਨ ਸ਼ੇਡ, 2000 ਦੇ ਵਿੱਚ ਮਿਲੂਗਾ। ਪਹਿਲਾਂ ਇਹ ਸੂਟ ਦਾ ਰੇਟ 2200 ਸੀਗਾ, ਹੁਣ ਤੁਹਾਨੂੰ ਇਹ ਸੂਟ 2000 ਦੇ ਵਿੱਚ ਮਿਲੇਗਾ। ਜਿਹੜਾ ਨੈਕਸਟ ਸੂਟ ਆ, ਉਹ ਆ ਗਿਆ ਗ੍ਰੇ ਕਲਰ ਦੇ ਵਿੱਚ। ਇਹ ਦੇਖੋ, ਪ੍ਰਿੰਟ ਦੇ ਉੱਤੇ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ। ਨੇੜੇ ਕਰਕੇ ਦਿਖਾਇਓ। ਇਹਦੀ ਹੈਗੀ ਆ ਪਲੇਨ ਬਾਟਮ ਐਂਡ ਦੁਪੱਟਾ ਹੈਗਾ ਇਹ ਵਾਲਾ ਪਿਓਰ ਦਾ, ਮਸਲੀਨ ਦਾ। ਇਹ ਸ਼ਰਟ ਮਸਲੀਨ ਦੀ ਆ, ਸਲਵਾਰ ਕਾਟਨ ਦੀ ਆ ਐਂਡ ਦੁਪੱਟਾ ਜਿਹੜਾ ਇਹਦਾ, ਉਹ ਹੈਗਾ ਪਿਓਰ ਦਾ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ ਸਿਰਫ 1500 ਰੁਪਏ। ਅਗਰ ਤੁਸੀਂ ਇਹ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰਵਾਇਓ, ਕਿਉਂਕਿ ਸਟਾਕ ਆ ਜਿਹੜਾ ਉਹ ਲਿਮਿਟਡ ਆ। ਜਿਹੜਾ ਨੈਕਸਟ ਸੂਟ ਆ, ਇਹ ਵੀ ਪਿਓਰ ਕਾਟਨ ਦੇ ਉੱਪਰ ਆ। ਕੱਪੜੇ ਨੂੰ ਹੱਥ ਲਾ ਕੇ ਪਤਾ ਲੱਗਦਾ ਏ। ਐਂਡ ਇਹ ਦੇਖੋ ਐਮਬ੍ਰੋਇਡਰੀ, ਕਾਫੀ ਜ਼ਿਆਦਾ ਐਮਬ੍ਰੋਇਡਰੀ ਇਹਦੇ ਸੂਟ ਦੇ ਉੱਤੇ ਕੀਤੀ ਹੋਈ ਆ। ਸੌਫਟ ਨੈਟ ਦਾ ਇਹਦਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਹੋਈ ਆ। ਸਾਰੇ ਦੁਪੱਟੇ ਦੇ ਵਿੱਚ ਐਮਬ੍ਰੋਇਡਰੀ ਆ, ਲੇਸ ਲੱਗੀ ਹੋਈ ਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਸਿਰਫ 1200 ਰੁਪਏ ਦੇ ਵਿੱਚ ਮਿਲੇਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇੱਕ ਇਹ ਕਲਰ ਮਿਲ ਜਾਏਗਾ, ਇੱਕ ਲਵੈਂਡਰ ਕਲਰ ਮਿਲ ਜਾਏਗਾ। ਇਹ ਦੇਖੋ, ਦੋ ਕਲਰ ਤੁਹਾਨੂੰ ਇਹ ਸੂਟ ਦੇ ਵਿੱਚ ਮਿਲ ਜਾਣਗੇ। ਇਹਦਾ ਪ੍ਰਾਈਸ ਸਿਰਫ 1200 ਰੁਪਏ ਆ। ਸਾਰੇ ਸੂਟ ਦੇ ਉੱਤੇ ਪੈਚ ਵਰਕ ਕੀਤਾ ਹੋਇਆ। ਹਾਂਜੀ, ਜਿਹੜਾ ਨੈਕਸਟ ਸੂਟ ਆ, ਉਹ ਹੈਗਾ ਯੈਲੋ ਕਲਰ ਦੇ ਉੱਪਰ। ਇਹਦੇ ਉੱਤੇ ਪ੍ਰਿੰਟ ਵੀ ਆ ਔਰ ਇਹ ਥੱਲੇ ਮਸ਼ੀਨ ਵਰਕ ਕੀਤਾ ਹੋਇਆ। ਇਹਦੀ ਬਾਟਮ ਆ ਗਈ ਤੇ ਇਹ ਆ ਗਿਆ ਇਹਦਾ ਸੇਮ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ 1200 ਰੁਪਏ ਦੇ ਵਿੱਚ ਮਿਲੇਗਾ। ਇਹ ਇਹਦੀਆਂ ਸਲੀਵਸ ਨੇ ਸੂਟ ਦੀਆਂ। 1200 ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ। ਬਾਜ਼ਾਰ 'ਚ ਤੁਸੀਂ ਕਿਤੇ ਵੀ ਟਰਾਈ ਕਰ ਸਕਦੇ ਹੋ, ਤੁਹਾਨੂੰ ਇਹ ਰੇਂਜ ਕਿਤੇ ਵੀ ਨਹੀਂ ਮਿਲੂਗੀ। ਐਂਡ ਜਿਹੜਾ ਨੈਕਸਟ ਸੂਟ ਆ, ਇਹ ਦੇਖੋ, ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਇਸ ਤਰ੍ਹਾਂ ਇਹ ਸੂਟ ਬਣੇਗਾ। ਇੱਕ ਪਾਸੇ ਇਹਦੇ ਕੋਨੇ ਦੇ ਉੱਪਰ ਵਰਕ ਹੋਊਗਾ ਤੇ ਇਹ ਇਹਦੀ ਬਾਟਮ ਪਿਓਰ ਕਾਟਨ ਦੀ ਤੇ ਇਹਦਾ ਇੰਨਾ ਜ਼ਿਆਦਾ ਵਧੀਆ ਦੁਪੱਟਾ, ਮਸਲੀਨ ਲੱਗੀ ਹੋਈ ਆ, ਮਸਲੀਨ ਦਾ ਕੱਪੜਾ ਲੱਗਿਆ ਹੋਇਆ ਇਹਦੇ ਤੇ। ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਲਾਈਟ weight ਦੁਪੱਟਾ ਇਹ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ 1400 ਰੁਪਏ। ਪਹਿਲਾਂ ਇਹਦੀ ਸੇਲ 1500 ਰੁਪਏ ਵੀ ਕੀਤੀ ਆ ਆਪਾਂ ਤੇ 1400 ਰੁਪਏ ਇਸ ਵਾਰ ਇਹਦਾ ਪ੍ਰਾਈਸ ਆ। ਇਹਦੇ ਵਿੱਚ ਤੁਹਾਨੂੰ ਇੱਕ ਇਹ ਕਲਰ ਮਿਲ ਜਾਏਗਾ, ਇੱਕ ਇਹ ਕਲਰ ਮਿਲ ਜਾਏਗਾ, ਇੱਕ ਇਹ ਕਲਰ ਮਿਲ ਜਾਏਗਾ ਐਂਡ ਇੱਕ ਇਹ ਮਹਿੰਦੀ ਸ਼ੇਡ ਮਿਲ ਜਾਏਗਾ। ਪੰਜ ਕਲਰ ਨੇ ਇਹਦੇ ਵਿੱਚ। ਜਲਦੀ ਤੋਂ ਜਲਦੀ ਤੁਸੀਂ ਆਪਣੇ ਆਰਡਰ ਬੁੱਕ ਕਰਵਾਓ। ਜਿਹੜਾ ਨੈਕਸਟ ਸੂਟ ਆ, ਇਹਦਾ ਥੋੜਾ ਡਿਜ਼ਾਈਨ ਅਲੱਗ ਆ, ਹੈਗਾ ਪਹਿਲਾਂ ਵਾਲੇ ਸੂਟ ਨਾਲ ਦਾ ਹੀ, ਦੁਪੱਟੇ ਦਾ ਥੋੜਾ ਫਰਕ ਆ। ਇਹ ਦੇਖੋ, ਸੇਮ ਵਰਕ ਆ, ਦੁਪੱਟੇ ਦਾ ਬਸ ਥੋੜੇ ਪ੍ਰਿੰਟ ਦਾ ਫਰਕ ਹੋਊਗਾ। ਇਹ ਸੂਟ ਦਾ ਪ੍ਰਾਈਸ ਵੀ ਹੈਗਾ 1400 ਰੁਪਏ। ਜਿਹੜਾ ਇਹਨਾਂ ਦੇ ਬਾਟਮਸ ਦਾ ਕੱਪੜਾ ਲੱਗਿਆ ਹੋਇਆ, ਬਿਲਕੁਲ ਸੌਫਟ ਵਧੀਆ ਕਾਟਨ ਲੱਗੀ ਹੋਈ ਆ। ਇਹ ਨਹੀਂ ਵੀ ਤੁਹਾਨੂੰ ਆਪਾਂ ਪੀਸੀ ਕਾਟਨ ਲਾ ਕੇ ਦਵਾਂਗੇ। ਜੇ ਤੁਹਾਨੂੰ ਮੇਰੇ ਸੂਟ ਵਧੀਆ ਲੱਗੇ ਤਾਂ ਪਲੀਜ਼ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਧੰਨਵਾਦ।